ਹਾਂਜੀ, ਅੱਜ ਭਗਵੰਤ ਮਾਨ ਸਾਹਿਬ ਇੱਥੇ ਪਹੁੰਚ ਰਹੇ ਨੇ, ਕੀ ਕਹਿਣਾ ਚਾਹੋਗੇ ਮੇਰੇ ਸਾਹਿਬ?
ਅੱਜ ਜਿਹੜਾ ਅੱਜ ਦਾ ਰੋਡ ਸ਼ੋਅ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਰੋਡ ਸ਼ੋਅ, ਦੇਖੋ ਲੋਕਾਂ ਦਾ ਇੰਨਾ ਪਿਆਰ ਹੈ, ਪੂਰੀ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਹਲਕਾ ਸਾਹਨੇਵਾਲ ਦੇ ਭੈਣ ਭਰਾ ਸਾਰੇ ਹੀ ਪਹੁੰਚੇ ਆ, ਹਜ਼ਾਰਾਂ ਦੀ ਕਨਾਤ 'ਚ ਪਹੁੰਚੇ ਆ। ਮੁੱਖ ਮੰਤਰੀ ਸਾਹਿਬ ਦੇ ਦੋ ਸਾਲ ਦੇ ਕੀਤੇ ਹੋਏ ਕੰਮਾਂ ਦਾ ਕਰਕੇ ਉਹਨਾਂ ਨੂੰ ਪੰਜਾਬ ਦੇ ਲੋਕ ਪਿਆਰ ਕਰਦੇ ਆ। ਸੋ ਉਹਨਾਂ ਦੇ ਪਿਆਰ ਸਦਕਾ ਅੱਜ ਹਜ਼ਾਰਾਂ ਲੋਕ ਜਿਹੜੇ ਪਹੁੰਚੇ ਆ। ਸੋ ਮੈਂ ਧੰਨਵਾਦੀ ਹਾਂ ਹਲਕਾ ਸਾਹਨੇਵਾਲ ਦੇ ਵਾਸੀਆਂ ਦੇ, ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਵਾਸੀਆਂ ਦਾ, ਸਾਰਿਆਂ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਲਕਾ ਸਾਹਨੇਵਾਲ ਵਾਰਡ ਨੰਬਰ ਤੇਈ ਅਤੇ ਚੌਵੀ ਤੇਤੀ ਫੁੱਟ ਰੋਡ ਇਲਾਕਾ ਦੇ ਨਿਵਾਸੀਆਂ ਦੇ ਲਈ ਬਹੁਤ ਵੱਡਾ ਦਿਨ ਹੈ, ਬਹੁਤ ਭਾਗਾਂ ਵਾਲਾ ਦਿਨ ਹੈ। ਅੱਜ ਪੰਜਾਬ ਦੀ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ, ਸਾਡਾ ਮਹਿਬੂਬ ਨੇਤਾ, ਸਾਡਾ ਸਤਿਕਾਰਯੋਗ ਸਭ ਤੋਂ ਪਿਆਰਾ ਨੇਤਾ ਸਾਡੇ ਵਿੱਚ ਆਮ ਲੋਕਾਂ ਦੇ ਵਿੱਚ ਵਿਚਕਾਰ ਆ ਰਿਹਾ। ਇਹ ਇੱਕ ਆਮ ਘਰਾਂ ਦਾ ਇੱਕ ਆਮ ਨੌਜਵਾਨ ਮੁੰਡਾ ਜਿਹੜਾ ਮੁੱਖ ਮੰਤਰੀ ਬਣਿਆ, ਇਹ ਸਾਬਤ ਕੀਤਾ ਆ ਕਿ ਆਮ ਪਰਿਵਾਰ ਦੇ ਲੋਕ ਜਿਹੜੇ ਹੁੰਦੇ ਉਹ ਆਮ ਲੋਕਾਂ ਦੇ ਵਿੱਚ ਜਾਂਦੇ ਨੇ, ਅਕਸਰ ਜਾਂਦੇ ਨੇ। ਇਹ ਪਹਿਲੀ ਵਾਰੀ ਹੋ ਰਿਹਾ ਸਾਡੇ ਇਲਾਕੇ ਦੇ ਵਿੱਚ ਕੋਈ ਮੁੱਖ ਮੰਤਰੀ ਜ਼ਮੀਨੀ ਪੱਧਰ ਤੇ ਜਨਤਾ ਦੇ ਵਿੱਚ ਜਨਤਾ ਨੂੰ, ਆਮ ਲੋਕਾਂ ਨੂੰ ਮਿਲਣ ਲਈ ਆ ਰਿਹਾ।
ਅੱਜ ਤੁਸੀਂ ਦੇਖ ਰਹੇ ਹੋ ਸਾਹਨੇਵਾਲ ਹਲਕੇ ਦੇ ਵਿੱਚ ਤੇਤੀ ਫੁੱਟ ਰੋਡ ਤੇ ਕਿੱਡਾ ਵੱਡਾ ਇਕੱਠ ਹੋ ਰਿਹਾ ਤੇ ਸਾਡੇ ਬਹੁਤ ਹੀ ਸ- ਸਤਿਕਾਰ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਪਹੁੰਚ ਰਹੇ ਨੇ ਤੇ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਭੈਣਾਂ ਦਾ ਬਹੁਤ ਵੱਡਾ ਇਕੱਠ ਆ ਤੇ ਸਾਨੂੰ ਯਕੀਨ ਹੈ ਪੂਰਾ ਕਿ ਸਾਡੀ ਇਹ ਸੀਟ ਜਿੱਤੀ ਪਈ ਆ ਜੀਪੀ ਦੇ ਹੱਕ 'ਚ ਵੋਟਾਂ ਵੱਧ ਤੋਂ ਵੱਧ ਭੁਗਤਣ। ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਹਰਦੀਪ ਹਰਦੀਪ ਸਿੰਘ ਮੁੰਡੀਆ ਜੀ ਦੀ ਅਗਵਾਈ ਹੇਠ ਜਿਹੜੀ ਅੱਜ ਰੈਲੀ ਕੱਢੀ ਜਾ ਰਹੀ ਤੇ ਭਗਵੰਤ ਮਾਨ ਸਾਹਿਬ ਪਹੁੰਚ ਰਹੇ ਨੇ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਆ ਜੀ, ਕਹਿਣ ਵਾਲੀ ਤਾਂ ਗੱਲ ਨਹੀਂ ਕੋਈ, ਤੁਹਾਡੇ ਸਾਹਮਣੇ ਸਾਰਾ ਕੁਝ। ਜੋ ਜਨ ਸੈਲਾਬ ਇੱਥੇ ਆਇਆ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਨੂੰ ਦੇਖਣ ਵਾਸਤੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਜੋ ਐਮਐਲਏ, ਉਹਨਾਂ ਦੀ ਅਗਵਾਈ ਦੇ ਵਿੱਚ ਜੋ ਸਾਹਨੇਵਾਲ ਹਲਕੇ ਦੇ ਵਿੱਚ ਵਿਕਾਸ ਦੇ ਕਾਰਜ ਹੋ ਰਹੇ ਆ, ਉਹ ਵਿਕਾਸ ਕਾਰਜਾਂ ਨੂੰ ਉਹਨਾਂ ਦੀ ਮਤਲਬ ਜਿਹੜਾ ਪਿਆਰ ਕਰਦੇ ਹੋਏ ਲੋਕ, ਜਨਤਾ ਜਿਹੜੀ ਸਾਹਨੇਵਾਲ ਦੀ ਇੱਥੇ ਪਹੁੰਚੀ ਆ ਔਰ ਸਾਡੇ ਮੁੱਖ ਮੰਤਰੀ ਸਾਹਿਬ ਇੱਥੇ ਆ ਰਹੇ ਆ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਇਹ ਪਬਲਿਕ ਤਿਆਰ ਬੈਠੀ ਆ, ਜੋ ਅਸੀਂ ਬਹੁਤ ਵੱਡਾ ਫਤਵਾ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਦੇਣ ਲਈ ਇਹ ਪਬਲਿਕ ਤਿਆਰ ਬੈਠੀ ਆ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਦੋ ਸਾਲਾਂ ਦੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਅਸੀਂ ਆਮ ਆਦਮੀ ਪਾਰਟੀ ਦੀ ਪੂਰੀ ਸਪੋਰਟ ਕੀਤੀ। ਅਸੀਂ ਦੋ ਹਜ਼ਾਰ ਚੌਦਾਂ ਤੋਂ ਤੁਰੇ ਸੀਗੇ ਕਿ ਇੱਕ ਨਵਾਂ ਜਿਹੜਾ ਪਾਰਟੀ ਦਾ ਜਿਹੜਾ ਬਦਲਾਅ ਸੀ ਉਹ ਲੈ ਕੇ ਆਈਏ। ਸੋ ਅੱਜ ਅਸੀਂ ਲੈ ਕੇ ਆਏ ਹਾਂ। ਜੇ ਸਾਨੂੰ ਪਾਰਟੀ ਨੇ ਸਪੋਰਟ ਕੀਤੀ ਆ ਤੇ ਅਸੀਂ ਰਾਹੋਂ ਰੋਡ ਜਿਹੜਾ ਸਾਡਾ ਬਣਿਆ, ਬਿਜਲੀ ਦੇ ਫੈਲ ਤੇ ਤਰਤਾਲੀ ਹਜ਼ਾਰ ਨੌਕਰੀਆਂ ਸਾਡੀ ਆਮ ਆਦਮੀ ਪਾਰਟੀ ਮਾਨ ਸਰਕਾਰ ਨੇ ਦਿੱਤੀਆਂ। ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ। ਅਸੀਂ ਹੁਣ ਸੈਂਟਰ ਦੇ ਵਿੱਚ ਵੀ ਗੁਰਪ੍ਰੀਤ ਸਿੰਘ ਜੀਪੀ ਨੂੰ ਜਿਤਾ ਕੇ ਭੇਜਾਂਗੇ ਤਾਂ ਕਿ ਜਿਹੜੇ ਸਾਡੇ ਜਾਂ ਆਰਡੀਐਫ ਫੰਡ ਰੁਕਿਆ ਹੋਇਆ ਜਾਂ ਕੋਈ ਵੀ ਆ, ਉਹ ਅਸੀਂ ਸਾਡਾ ਹੱਕ ਜਿਹੜਾ ਪੰਜਾਬ ਦਾ ਉਹ ਅਸੀਂ ਲੈ ਕੇ ਆਈਏ। ਧੰਨਵਾਦ।
ਮੈਡਮ, ਕੀ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਕੌਰ ਹੈ ਜੀ।
ਜੀ, ਕਿੰਨੇ ਨੰਬਰ ਵਾਰਡ ਤੋਂ ਤੁਸੀਂ?
ਮੈਂ ਮੈਂ ਚੌਵੀ ਨੰਬਰ ਵਾਰਡ ਤੋਂ ਮੁੰਡੀਆਂ ਕਲਾਂ ਜੀ, ਆਪਣੇ ਐਮਐਲਏ ਹਰਦੀਪ ਸਿੰਘ ਮੁੰਡੀਆਂ ਦੇ ਪਿੰਡ ਤੋਂ ਹੀ ਹਾਂ। ਹਾਂਜੀ,
ਮੈਡਮ, ਅੱਜ ਸਰਦਾਰ ਹਰਦੀਪ ਸਿੰਘ ਮੁੰਡੀਆ ਜੀ ਹਨਵਾਈ ਅਗਵਾਈ ਹੇਠ ਜਿਹੜਾ ਇਹ ਰੋਡ ਸ਼ੋਅ ਹੋਣ ਜਾ ਰਿਹਾ ਤੇ ਭਗਵੰਤ ਮਾਨ ਸਾਹਿਬ ਪਹੁੰਚ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੇ ਕੋਲ ਲਫ਼ਜ਼ ਹੀ ਹੈ ਨਹੀਂਗੇ। ਅਸੀਂ ਇੰਨੇ ਕੁ ਉਤਸ਼ਾਹ ਵਿੱਚ ਆ, ਇੰਨੀ ਖੁਸ਼ੀ ਆ ਸਾਨੂੰ, ਸਾਡੇ ਮਹਿਬੂਬ ਨੇਤਾ ਸਾਡੇ ਦੁਆਰ ਆ ਰਹੇ ਨੇ। ਅਸੀਂ ਹੱਥ ਜੋੜ ਕੇ ਉਹਨਾਂ ਦਾ ਮੋਸਟ welcome ਕਰਦੇ ਹਾਂ, ਜੀ ਆਇਆਂ ਨੂੰ। ਤੇ ਮੇਰਾ ਮਹੱਲਾ ਸਾਰਾ ਮੇਰੇ ਨਾਲ ਹੈ, ਘੱਟੋ ਘੱਟ ਦੋ ਸੌ ਬੰਦਾ ਵਾ, ਤੁਸੀਂ ਚੈੱਕ ਕਰ ਸਕਦੇ ਹੋ, ਆ ਜਾਂਦੇ ਆ, ਲੈ ਲਓ ਬਾਈਟ ਉਹਨਾਂ ਦੀ ਵੀ ਔਰ ਉਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਉਹ ਅੱਜ ਕਿੰਨੇ ਕੁ ਖੁਸ਼ ਨੇ। ਮੇਰੇ ਨਾਲ ਨੇ ਜਿਹੜੇ ਇਹ ਆਮ ਆਦਮੀ ਪਾਰਟੀ 'ਚ ਮੈਨੂੰ ਡੀਲ ਕਰਦੇ ਆ ਮੈਡਮ, ਤੇ ਇਹ ਮੇਰੇ ਏਰੀਆ 'ਚ ਨੇ, ਮੇਰੀ ਟੀਮ ਦੇ ਕੈਂਡੀਡੇਟ ਨੇ, ਠੀਕ ਆ। ਅਸੀਂ ਬਹੁਤ ਖੁਸ਼ ਹਾਂ।
ਇੱਕ ਮੈਡਮ, ਮਹਿਲਾਵਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਸੀ ਇੱਥੇ ਹੁਣੇ ਥੋੜੀ ਦੇਰ ਪਹਿਲਾਂ ਵੀ, ਉਹ ਕਹਿ ਰਹੇ ਸੀ ਕਿ ਸਾਡੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਅ, ਮਾਛੀਵਾੜੇ ਸਾਡੇ ਇੱਕ ਪਰਿਵਾਰ ਦੀ ਮੌਤ ਹੋ ਗਈ, ਲੇਕਿਨ ਉਸ ਤੋਂ ਬਾਅਦ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ।
ਦੇਖੋ ਜੀ, ਪਹਿਲਾਂ ਤਾਂ ਦੇਖੋ ਇਹ ਗੱਲ ਹੁੰਦੀ ਆ, ਜਿਹੜਾ ਆਪਣਾ ਆਪਣੇ ਐਮਐਲਏ ਸਾਹਿਬ ਨੇ ਆਪਾਂ ਨੂੰ ਇੱਕ ਮੌਕਾ ਦਿੱਤਾ ਹੋਇਆ ਵਾਰਡ ਪ੍ਰਧਾਨ ਦਾ, ਉਹ ਆ ਕੇ ਮੈਨੂੰ ਮਿਲਣ, ਉਹਨਾਂ ਨੇ ਮਿਲੇ ਨਹੀਂ ਹੈਗੇ, ਡਾਇਰੈਕਟ ਸਿੱਧਾ ਕੈਮਰੇ ਮੂਹਰੇ ਨਾਰੇ ਲਾਉਣ ਲੱਗ ਪਏ। ਦੇਖੋ ਇਹ ਵੀ ਗਲਤ ਗੱਲ ਆ। ਜੇ ਸਾਡੇ ਕੋਲ ਆਉਣਗੇ, ਅਸੀਂ ਉਹਨਾਂ ਦੇ ਕੰਮ ਨਹੀਂ ਕਰਾਂਗੇ, ਫਿਰ ਉਹ ਕਹਿ ਸਕਦੇ ਨੇ ਕਿ ਹਾਂ ਸਾਡੇ ਕੰਮ ਨਹੀਂ ਹੋਏ।
ਤੁਸੀਂ ਚੌਵੀ ਨੰਬਰ ਤੋਂ ਬਲਾਕ ਪ੍ਰਧਾਨ ਹੋ, ਲੇਕਿਨ ਆਮ ਆਦਮੀ ਪਾਰਟੀ ਨੇ
ਨਹੀਂ, ਮੈਂ ਚੌਵੀ ਨੰਬਰ ਤੋਂ ਬਲਾਕ ਪ੍ਰਧਾਨ ਆ ਤੇ ਜ਼ਿਲ੍ਹਾ ਡਿਸਟ੍ਰਿਕਟ ਜੁਆਇੰਟ ਸੈਕਟਰੀ ਚੁਣੀ ਗਈ ਹਾਂ।
ਇੱਕ ਲੱਗਦਾ ਸੀ ਕਿਤੇ ਨਾ ਕਿਤੇ ਭਗਵੰਤ ਮਾਨ ਸਾਹਿਬ ਨੇ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਦਾ ਜਿਹੜਾ ਵਾਅਦਾ ਕੀਤਾ ਸੀ, ਉਹ ਹਾਲੇ ਤੱਕ ਵੀ ਪੂਰਾ ਨਹੀਂ ਹੋ ਪਾਇਆ।
ਦੇਖੋ ਜੀ, ਹੌਲੀ ਹੌਲੀ ਸਾਰੇ ਜਿੰਨੇ ਵੀ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਹੋ ਰਹੇ ਨੇ। ਇਹ ਵਾਅਦਾ ਵੀ ਉਹ ਦੇਖੋ ਕਰਨ ਨੂੰ ਉਹ ਕਦੇ ਵੀ ਕਰ ਸਕਦੇ ਆ, ਪਰ ਨਹੀਂ, ਜਦੋਂ ਉਹਨਾਂ ਦਾ ਟਾਈਮ ਨਿਸ਼ਚਿਤ ਉਹਨਾਂ ਨੇ ਉਸ ਟਾਈਮ ਉਹ ਕਰਨਾ ਹੀ ਕਰਨਾ ਵਾ। ਸਾਰੇ ਵਾਅਦੇ ਪੂਰੇ ਹੋਏ ਨੇ, ਇਹ ਵਾਅਦਾ ਵੀ ਪੂਰਾ ਹੋਊਗਾ। ਸਾਨੂੰ ਵੀ ਉਹਨਾਂ ਤੇ ਇਹ ਚੀਜ਼ ਦਾ ਮਾਣ ਆ ਕਿ ਉਹ ਕਰਨਗੇ। ਅਸੀਂ ਵੀ ਇਸ ਚੀਜ਼ ਨੂੰ ਧਿਆਨ 'ਚ ਰੱਖਦੇ, ਪਰ ਸਾਨੂੰ ਉਹਨਾਂ ਤੇ ਮਾਣ ਆ ਕਿ ਉਹ ਕਰਨਗੇ, ਜਲਦ ਪੂਰਾ ਹੋਊਗਾ।
ਜੀ, ਜਿਹੜਾ ਅੱਜ ਦਾ ਰੋਡ ਸ਼ੋਅ ਆ ਤੁਹਾਡਾ, ਕੀ ਮੈਸੇਜ ਦੇਣਾ ਚਾਹੋਗੇ ਪਰਿਵਾਰ?
ਬਸ ਮੈਂ ਇਹੀ ਦੇਣਾ ਚਾਹੂੰਗੀ ਕਿ ਸਾਰੇ ਜਿਹੜੇ ਮੇਰੇ ਟੀਮ ਵਾਲੇ ਨੇ, ਲੇਡੀਜ਼ ਨੇ, ਉਹ ਆਪਣਾ ਧਿਆਨ ਰੱਖਣ, ਆਪਣੇ ਬੱਚਿਆਂ ਦਾ ਧਿਆਨ ਰੱਖਣ ਤੇ ਬਹੁਤ ਹੀ ਪਿਆਰ ਦੇ ਨਾਲ ਸਾਡੇ ਮਹਿਬੂਬ ਨੇਤਾ ਦਾ ਦਰਸ਼ਨ ਦੀਦਾਰ ਕਰ ਸਕਣ ਤੇ ਉਹਨਾਂ ਨਾਲ ਜੇ ਅਗਰ ਉਹਨਾਂ ਦੀ ਗੱਲ ਹੁੰਦੀ ਹੈ ਤਾਂ ਆਪਣੀ ਗੱਲ ਕਰ ਸਕਣ।
ਠੀਕ ਹੈ ਮੈਮ, ਓਕੇ।
Thank.
ਅੱਜ ਅਸੀਂ ਆਪਣੀ ਮਿਨੋਰਟੀ ਵੱਲੋਂ ਆਏ ਹਾਂ ਔਰ ਸਾਡੇ ਬਹੁਤ ਸਾਰੇ ਭੈਣ ਭਰਾ ਜਿਹੜੇ ਆ ਗੁਰਪ੍ਰੀਤ ਸਿੰਘ ਜੇਪੀ ਦੇ ਸਮਰਥਨ ਦੇ ਵਿੱਚ ਆਏ ਆ, ਉਹਨਾਂ ਨੂੰ ਸਮਰਥਨ ਦੇਣਗੇ ਔਰ ਬਹੁਤ ਵੱਡੀ ਭੀੜ ਆ ਜਿਹੜੀ ਅੱਜ ਆਈ ਹੋਈ ਆ। ਔਰ ਭਗਵੰਤ ਮਾਨ ਜੀ ਐਤਕਾਂ ਤੇ ਕਹਿੰਦੇ ਨਾ ਜੀ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਹੀ ਹੋਊਗਾ। ਔਰ ਭਗਵੰਤ ਮਾਨ ਜੀ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰਦੇ ਪਏ ਨੇ, ਜਿਵੇਂ ਬਿਜਲੀ ਦੇ ਬਿੱਲ ਮਾਫ ਕੀਤੇ ਉਹਨਾਂ ਨੇ, ਬਿਜਲੀ ਦੇ ਬਿੱਲ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਫੈਸਿਲਿਟੀ ਮਿਲੀ ਆ। ਤੇ ਭਗਵੰਤ ਮਾਨ ਜੀ ਦਾ ਮੈਂ ਅਪੀਲ ਕਰਨਾ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਭਗਵੰਤ ਮਾਨ ਜੀ ਦਾ, ਜਿਹੜੇ ਆ ਲੋਕ ਸਭਾ ਦੇ ਇਲੈਕਸ਼ਨ ਹੈ ਇਹਨਾਂ ਦੇ ਵਿੱਚ ਸਾਥ ਦੇਣਾ ਚਾਹੀਦਾ। ਸਾਡੇ ਡੈਨੀ
ਆਪਣੀ ਟੀਮ ਦਾ ਨਾਮ ਬੋਲ ਦੇ, ਟੀਮ ਦਾ ਨਾਮ ਬੋਲ ਦੇ, ਗੁੱਡਵਿਨ ਦਾ
ਹਾਂਜੀ, ਆ ਗੁੱਡਵਿਨ ਜੀ ਸਾਡੇ ਨਾਲ ਆਏ ਆ, ਸਿਹਤ ਜੀ ਆਏ ਆ, ਡੈਨੀ ਰੰਧਾਵਾ ਜੀ ਆ, ਜੌਨ ਜੀ ਆ, ਕੁਲਦੀਪ ਜੀ ਆ, ਸਾਰੇ ਮਿਨੋਰਟੀ ਵਿੰਗ ਵੱਲੋਂ ਸਾਡੇ ਆਏ ਆ, ਇੱਥੇ ਪਹੁੰਚੇ ਆ ਔਰ ਸਪੋਰਟ ਕਰਨ ਵਾਸਤੇ।
ਵਾਲਿਆਂ ਦੀ ਆ। ਕਿੰਨੇ ਮੰਗਾਂ ਪੂਰੀਆਂ ਕੀਤੀਆਂ ਨੇ? ਕਿਸੇ ਨੇ ਮੰਗਾਂ ਨਹੀਂ ਪੂਰੀ ਕੀਤੀ। ਸਾਡੇ ਮਨਜੀਤ ਕੌਰ ਕੱਚੇ ਮਾਛੀਵਾੜੇ ਦਾ ਡੈਥ ਹੋ ਗਈ ਆ, ਕੋਈ ਵੀ ਮੈਂਬਰ ਉੱਥੇ ਪਹੁੰਚਿਆ ਨਹੀਂ ਹੈਗਾ। ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਆ, ਉਹਦੇ ਬੇਟੇ ਨੂੰ ਨੌਕਰੀ ਮਿਲਣੀ ਚਾਹੀਦੀ ਆ। ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਅੱਜ ਪਿੱਟ ਸਿਆਪਾ ਇਸੇ ਕਰਕੇ ਕਰਨ ਆਏ ਆ ਕਿ ਭਗਵੰਤ ਮਾਨ ਸਾਡੀ ਕੀ ਗੱਲ ਸੁਣੇ। ਸਾਨੂੰ ਸਿਰਫ ਤਿੰਨ ਹਜ਼ਾਰ ਰੁਪਏ ਤਨਖਾਹ ਮਿਲਦੀ ਆ, ਸਾਨੂੰ ਤਿੰਨ ਹਜ਼ਾਰ ਰੁਪਏ ਇਕੱਲੀ ਤਨਖਾਹ ਮਿਲੇ, ਸਾਨੂੰ ਕੁਝ ਨਹੀਂ ਮਿਲਦਾ।
ਲੇਕਿਨ ਤੁਸੀਂ ਤੁਸੀਂ ਕਹਿ ਰਹੇ ਹੋ ਭਗਵੰਤ ਮਾਨ ਸਾਹਿਬ ਤੁਹਾਡੀ ਸੁਣਵਾਈ ਨਹੀਂ ਕਰ ਰਹੇ, ਲੇਕਿਨ ਤੁਸੀਂ ਆਮ ਆਦਮੀ ਪਾਰਟੀ ਦਾ ਇੱਕ ਗਲੇ 'ਚ ਸਰੋਪਾ ਵੀ ਪਾਇਆ ਵਾ।
ਕੀ ਲਾ ਦਿੰਨੇ ਆ, ਲਾ ਦਿੰਨੇ ਆ, ਕੋਈ ਚੱਕਰ ਨਹੀਂ, ਲਾ ਕੇ ਛੱਡ ਦਿੰਨੇ ਆ, ਸਿੱਟੋ ਲਾਵੋ।
ਹੁਣ
ਮੈਂ ਕਿਹਾ ਭਗਵੰਤ ਸਿੰਘ ਨੇ ਕੀ ਕੀਤਾ ਸਾਡੇ ਬਾਰੇ?
ਉਹਨਾਂ
ਅਸੀਂ
ਸਾਨੂੰ ਸੌ
ਨੇ ਜਿਹੜੀਆਂ
ਕਹਿੰਦੇ ਆ,
ਰੁਪਏ ਦੀ ਮਿਹਨਤ ਕੀ ਮਿਲ ਰਹੀ ਆ?
ਮੰਗਾਂ ਸੀਗੀਆਂ, ਕਿਹੜੀਆਂ ਮੰਗਾਂ ਅਜਿਹੀਆਂ ਰਹਿ ਗਈਆਂ ਕਿ ਨਹੀਂ ਪੂਰੀਆਂ?
ਅਸੀਂ ਮੰਗਾਂ ਕਹਿੰਦੇ ਆ ਕਿ ਸਾਨੂੰ ਸਾਨੂੰ ਜਿਹੜਾ ਡੀਸੀ ਰੇਟ ਦਿੱਤਾ ਜਾਵੇ।
ਸਾਨੂੰ ਕੀ ਮਿਲਿਆ ਸੌ ਰੁਪਏ ਦਾ?
ਸਾਡੀ ਸਿਰਫ ਤਿੰਨ ਹਜ਼ਾਰ ਰੁਪਇਆ ਸੈਲਰੀ ਆ। ਆ ਭੈਣਾਂ ਅੱਗ ਦੇ ਮੂਹਰੇ ਮੱਚਦੀਆਂ ਨੇ, ਇਹਨਾਂ ਦਾ ਕੋਈ ਹੱਲ ਨਹੀਂ ਨਿਕਲਦਾ।
ਦੇਖੋ, ਇੱਕ ਸੌ ਰੁਪਏ ਨਾਲ ਕਿਹੜਾ ਕੰਮ ਕਰ ਲੂਗਾ? ਇੱਕ ਸੌ ਰੁਪਏ ਦੀ ਮਿਹਨਤ ਕਰ ਰਹੇ ਹਾਂ ਅਸੀਂ, ਇੱਕ ਸੌ ਰੁਪਏ ਨਾਲ ਕਿਹੜਾ ਕਰਦਾ?
ਦੀ ਜਾਨ ਚਲੇ ਜਾਂਦੀ, ਉਹ ਵਿਚਾਰੀਆਂ ਕੀ ਕਰਦੀਆਂ ਨੇ?
ਸਰਕਾਰ ਨੇ ਕੀ ਕਰਿਆ ਸਾਡੇ ਖਾਤਰ ਬਦਲੇ?
ਜਿਹੜੀ ਮਨਜੀਤ ਕੌਰ ਦੀ ਜਾਨ ਚਲੇਗੀ ਕੱਚੇ ਮਾਛੀਵਾੜੇ, ਕਿਸੇ ਨੇ ਕੋਈ ਹੱਲ ਨਹੀਂ ਕੀਤਾ।
ਅਸੀਂ ਲੋਕਾਂ ਨੂੰ ਕੀ ਨਹੀਂ ਕਰਦੇ ਇਹਨਾਂ ਦੇ ਬਦਲੇ?
ਅਸੀਂ ਹੱਲ ਕਰਾਉਣਾ ਚਾਹੁੰਦੇ ਆ, ਉਹਨਾਂ ਦੇ ਬੇਟੇ ਨੂੰ ਨੌਕਰੀ ਦੇਣੀ ਚਾਹੁੰਦੇ ਆ, ਉਹਨਾਂ ਦੇ ਬੇਟੇ ਨੂੰ ਤਨਖਾਹ ਮਿਲਣੀ ਚਾਹੁੰਦੀ ਆ, ਮੁਆਵਜ਼ਾ ਮਿਲਣਾ ਚਾਹੀਦਾ। ਕਿਸੇ ਨੇ ਕੁਝ ਨਹੀਂ ਕੀਤਾ।
ਸਾਹਿਬ ਨਾਲ ਗੱਲਬਾਤ ਨਹੀਂ ਕੀਤੀ ਜਦੋਂ ਐਮਐਲਏ ਸਾਹਿਬ ਦਾ ਕੀ ਕਹਿਣਾ ਸੀ?
ਕੀਤੀ ਹੋਈਆਂ ਗੱਲਾਂ ਬਾਤਾਂ ਹੋਈਆਂ, ਕਿਸੇ ਨੇ ਕੋਈ ਐਮਐਲਏ ਕੋਈ ਸੁਣਾਈ ਨਹੀਂ ਕਰ ਰਹੇ ਸਾਡੀ, ਕਿਸੇ ਨੇ ਕੋਈ ਸੁਣਾਈ ਨਹੀਂ ਦਿੱਤੀ। ਅਸੀਂ ਇੱਕ ਗੱਲ ਨੂੰ ਕਹਿੰਦੇ ਆ, ਅਸੀਂ ਡੀਸੀ ਸਾਹਿਬ ਨੂੰ ਸਭ ਨੂੰ ਮੰਗ ਪੱਤਰ ਦੇ ਕੇ ਦੇਖ ਲਏ, ਸਾਡੀ ਕੋਈ ਸੁਣਾਈ ਨਹੀਂ ਕਰ ਰਿਹਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਹੁਤ ਹੀ ਜ਼ਿਆਦਾ ਵੱਡੇ ਇਕੱਠ ਦੇ ਵਿੱਚ ਇੱਥੇ ਇਕੱਠੇ ਹੋਏ ਨੇ। ਆਪਾਂ ਤੁਹਾਨੂੰ ਆਸ਼ਵਾਸਨ ਦਿਵਾਉਣਾ ਚਾਹੁੰਦੇ ਹਾਂ ਕਿ ਜਿਵੇਂ ਆਪਾਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਸਾਰੀ ਲੇਡੀਜ਼ਾਂ ਨੇ ਸਹਿਯੋਗ ਦੇ ਕੇ ਮਤਲਬ ਕਿ ਕਹਿੰਦੇ ਐਮਐਲਏ ਨੂੰ ਜਿਤਾਇਆ ਸੀਗਾ, ਅਸੀਂ ਇਸ ਵਾਰ ਵੀ ਇਸੇ ਤਰੀਕੇ ਨਾਲ ਵੱਡੀ ਲੀਡ ਦੇ ਨਾਲ ਐਮਪੀ ਸਾਹਿਬ ਨੂੰ ਜਿਤਾਵਾਂਗੇ। ਔਰ ਤੁਹਾਨੂੰ ਅਸਵਾ ਔਰ ਰਹੀ ਆਪਣਾ, ਲੋਕੀ ਇਹ ਪੁੱਛਦੇ ਨੇ ਕਿ ਤੁਹਾਡੀ ਅਭੀ ਲਹਿਰ ਕਿਵੇਂ ਦੀ ਹੈ, ਤੇ ਅਸੀਂ ਤੁਹਾਨੂੰ ਇਹ ਕਹਿਣਾ ਚਾਹਾਂਗੇ ਕਿ ਇਸ ਟਾਈਮ ਇਨ ਦਿਨ ਗਰਮੀਆਂ ਦੇ ਵਿੱਚ ਪਾਣੀ ਦਾ ਇੰਨਾ ਕੁ ਬੁਰਾ ਹਾਲ ਹੁੰਦਾ ਸੀ, ਕਿਸਾਨ ਭਾਈ ਰੋਂਦਾ ਸੀਗਾ, ਤੇ ਹੁਣ ਇਸ ਟਾਈਮ ਚੌਵੀ ਘੰਟੇ ਪਾਣੀ ਆ ਰਿਹਾ ਵਾ, ਬਿਜਲੀ ਆ ਰਹੀ ਹੈ ਤੇ ਸਾਰੀ ਸਰਕਾਰਾਂ ਖੁਸ਼ ਨੇ, ਸਾਰੇ ਸਾਰੇ ਪਿੰਡ ਵਾਲੇ ਖੁਸ਼ ਨੇ, ਬਿਜਲੀ ਫਰੀ ਆ ਰਹੀ ਹੈ, ਲੋਕਾਂ ਨੂੰ ਬੜੀ ਸਹੂਲਤ ਮਿਲ ਰਹੀ ਹੈ। ਤੇ ਇਸ ਕਰਕੇ ਅਸੀਂ ਐਮਪੀ ਸਾਹਿਬ ਨੂੰ ਆਸ਼ਵਾਸਨ ਦਿਲਾਉਂਦੇ ਕਿ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿਤਾਵਾਂਗੇ।